ਕਿ ਜਿਹੜਾ ਜਾਨਵਰ ਹੈ, ਉਹਦੇ ਲਈ ਤਾਂ ਇਹ ਸਰਕਾਰ ਲਗਾਤਾਰ ਲੜਦੀ ਮਰਦੀ ਤੇ ਕਈ ਲੋਕਾਂ ਨੂੰ ਮਾਰਦੀ ਹੈ। ਇਹੀ 10 11 ਸਾਲਾਂ 'ਚ ਸਰਕਾਰ ਨੇ ਕੀਤਾ ਹੈ। 1 ਲੀਟਰ ਇੱਕ ਦਿਨ ਦੇ ਵਿੱਚ ਤਿਆਰ ਨਹੀਂ ਹੁੰਦਾ ਜੇ ਦੇਖਣਾ ਹੋਵੇ ਤੇ।
ਉਹਨਾਂ ਦੇ ਕਾਰਪੋਰੇਟ ਘਰਾਣਿਆਂ ਦੇ ਜਿਹੜੇ ਹਸਪਤਾਲ ਆ, ਉਧਰ ਜਾਣਗੇ, ਸਰਕਾਰੀ ਹਸਪਤਾਲ ਬੰਦ ਕਰ ਦੇਣਗੇ। ਗਰੀਬ ਜਿਹੜੇ ਆ ਇੱਥੇ ਇਲਾਜ।
ਭਾਰਤ ਦੇ ਮਾਨਯੋਗ ਰਾਸ਼ਟਰਪਤੀ ਨੇ ਸ਼੍ਰੀਮਤੀ ਦ੍ਰੌਪਦੀ ਮੁਰਮੂ ਜੀ, ਉਹਨਾਂ ਨੂੰ ਜੋ ਸੰਬੋਧਤ ਮੰਗ ਪੱਤਰ ਹੈ ਤੇ ਮੈਨੂੰ ਪ੍ਰਾਪਤ ਹੋ ਗਿਆ ਆਪ ਜੀ ਵੱਲੋਂ।
ਅੱਜ ਸੰਯੁਕਤ ਕਿਸਾਨ ਮੋਰਚੇ ਭਾਰਤ ਵੱਲੋਂ ਹੁਸ਼ਿਆਰਪੁਰ ਡੀਸੀ ਦਫ਼ਤਰ ਵਿਖੇ ਧਰਨਾ ਪ੍ਰਦਰਸ਼ਨ ਕਰਕੇ ਭਾਰਤ ਦੇ ਰਾਸ਼ਟਰਪਤੀ ਨੂੰ ਮੰਗ ਪੱਤਰ ਭੇਜਿਆ ਗਿਆ। ਅੱਜ ਦਾ ਇਹ ਧਰਨਾ ਪ੍ਰਦਰਸ਼ਨ ਪੂਰੇ ਭਾਰਤ ਦੇ ਸਾਰੇ ਜ਼ਿਲ੍ਹਾ ਹੈੱਡਕੁਆਟਰਾਂ ਦੇ ਉੱਪਰ ਕੀਤਾ ਗਿਆ, ਜਿਸ ਦੀਆਂ ਮੰਗਾਂ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦੀ ਜਾਨ ਬਚਾਉਣ ਦੇ ਲਈ, ਜੋ ਲਗਾਤਾਰ 28ਵੇਂ ਦਿਨ ਅੱਜ ਭੁੱਖ ਹੜਤਾਲ ਤੇ ਬੈਠੇ ਰਹੇ, ਦਿੱਲੀ ਵੱਲ ਮਾਰਚ ਕਰ ਰਹੇ ਕਿਸਾਨਾਂ ਤੇ ਜ਼ਬਰ ਬੰਦ ਕਰਨ ਦੇ ਲਈ, ਗ੍ਰੇਟਰ ਨੋਇਡਾ ਲਕਸਰ ਜੇਲ੍ਹ ਤੋਂ ਨੋਇਡਾ ਦੇ ਸਾਰੇ ਕਿਸਾਨਾਂ ਨੂੰ ਰਿਹਾ ਕਰਵਾਉਣ ਲਈ ਅਤੇ ਹੁਣ ਮੌਜੂਦਾ ਸਰਕਾਰ ਦੇ ਵੱਲੋਂ ਨੈਸ਼ਨਲ ਐਗਰੀਕਲਚਰ ਮਾਰਕੀਟ ਪਾਲਿਸੀ ਨੂੰ ਵਾਪਸ ਲੈਣ ਦੇ ਲਈ ਗੱਲ ਕੀਤੀ ਗਈ। ਕਿਸਾਨੀ ਮੰਗਾਂ ਸੰਬੰਧੀ ਕਿਸਾਨ ਸ਼ੀਲ ਸਾਰੀਆਂ ਕਿਸਾਨ ਜਥੇਬੰਦੀਆਂ ਨਾਲ ਤੁਰੰਤ ਭਾਰਤ ਦੀ ਸਰਕਾਰ ਗੱਲਬਾਤ ਕਰੇ। ਇਹਨਾਂ ਮੰਗਾਂ ਸੰਬੰਧੀ ਅੱਜ ਏਡੀਸੀ ਰਾਹੁਲ ਚਾਬਾ ਜੀ ਨੇ ਸੰਯੁਕਤ ਕਿਸਾਨ ਮੋਰਚੇ ਵੱਲੋਂ ਮੰਗ ਪੱਤਰ ਰਿਸੀਵ ਕੀਤਾ ਅਤੇ ਇਸ ਧਰਨੇ ਵਿੱਚ ਵੱਖ-ਵੱਖ ਜਥੇਬੰਦੀਆਂ ਦੇ ਆਗੂਆਂ ਨੇ ਆਪਣੀ ਗੱਲ ਰੱਖੀ ਤੇ ਕੇਂਦਰ ਸਰਕਾਰ ਜਿਹੜੀ ਲਗਾਤਾਰ ਕਿਸਾਨਾਂ ਵਿਰੁੱਧ ਪਾਲਿਸੀ ਲਿਆ ਰਹੀ ਹੈ, ਉਹਦੇ ਵਿਰੁੱਧ ਤਕੜੇ ਐਕਸ਼ਨ ਕਰਨ ਦਾ।
ਭਾਰਤ ਦੇ ਮਾਨਯੋਗ ਰਾਸ਼ਟਰਪਤੀ ਨੇ ਸ਼੍ਰੀਮਤੀ ਦ੍ਰੌਪਦੀ ਮੁਰਮੂ ਜੀ, ਉਹਨਾਂ ਨੂੰ ਜੋ ਸੰਬੋਧਤ ਮੰਗ ਪੱਤਰ ਹੈ ਤੇ ਮੈਨੂੰ ਪ੍ਰਾਪਤ ਹੋ ਗਿਆ ਆਪ ਜੀ ਵੱਲੋਂ। ਮੈਂ ਹੁਣੇ ਹੀ ਇਹਨੂੰ ਜਿਹੜੀ ਯੋਗ ਪ੍ਰਣਾਲੀ ਰਾਹੀਂ ਹੈ, ਅੱਜ ਦੀ ਤਰੀਕ ਦੇ ਵਿੱਚ ਹੀ ਮੈਂ ਭੇਜ ਰਿਹਾ ਜੀ। ਸੋ ਬਹੁਤ ਬਹੁਤ ਧੰਨਵਾਦ ਜੀ। Thank you.